ਲਹਿੰਦੇ ਪੰਜਾਬ ਦੇ ਜ਼ਿਲ੍ਹਾ ਸਾਦਿਕ ਆਬਾਦ ਤੋਂ ਕੋਇਟਾ ਬਲੋਚਿਸਤਾਨ ਜਾਣ ਵਾਲੀ ਬੱਸ ਨੂੰ ਸਿੰਧ ਦੇ ਇਲਾਕੇ ਘੋਟਕੀ ਦੇ ਵਿੱਚ ਕੱਲ੍ਹ ਅਗਵਾ ਕਰ ਲਿਆ ਗਿਆ ਸੀਗਾ ਔਰ ਇਹਦੇ ਵਿੱਚ ਡਾਕੂਆਂ ਨੇ ਹਮਲਾ ਕਰਕੇ ਨਾ ਸਿਰਫ ਬੱਸ ਮੁਸਾਫਰਾਂ ਨੂੰ ਫੱਟੜ ਕੀਤਾ, ਲੁੱਟ ਮਾਰ ਕੀਤੀ, ਬਲਕਿ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ ਔਰ 19 ਮੁਸਾਫਰ ਨੇ ਜਿਹੜੇ ਉਹਨਾਂ ਨੂੰ ਅਗਵਾ ਵੀ ਕਰ ਲਿਆ ਸੀਗਾ। ਇਹਨਾਂ 19 ਮੁਸਾਫਰਾਂ ਦੇ ਵਿੱਚੋਂ ਸਿੰਧ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ 10 ਮੁਸਾਫਰ ਨੇ ਜਿਹੜੇ ਉਹਨਾਂ ਨੂੰ ਅਗਵਾਕਾਰ ਡਾਕੂਆਂ ਤੋਂ ਛੁਡਾ ਲਿਆ ਹੈ, ਜਦ ਕਿ ਬਾਕੀ ਨੌ ਨੇ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਦੀ ਲਾਸ਼ ਲੱਭੀ ਹੈ। ਇਹ ਪਤਾ ਨਹੀਂ ਲੱਗ ਸਕਿਆ ਕਿ ਇਹਨੂੰ ਡਾਕੂਆਂ ਨੇ ਗੋਲੀ ਮਾਰ ਕੇ ਮਾਰਿਆ ਹੈ ਜਾਂ ਜਦੋਂ ਡਾਕੂਆਂ ਔਰ ਪੁਲਿਸ ਵਿਚਕਾਰ ਮੁਕਾਬਲਾ ਚੱਲ ਰਿਹਾ ਸੀਗਾ, ਉਦੋਂ ਇਹ ਗੋਲੀ ਦੀ ਜ਼ਦ 'ਚ ਆਇਆ। ਕਮਾਦ ਦੀ ਫਸਲ ਦੇ ਵਿੱਚੋਂ ਲੱਭੀ ਇਸ ਲਾਸ਼ ਤੋਂ ਬਾਅਦ ਹਜੇ ਵੀ ਆਪਰੇਸ਼ਨ ਹੈ ਜਿਹੜਾ ਉਹ ਚੱਲ ਰਿਹਾ ਔਰ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਹੈ ਜਿਹੜੀ ਉਹ ਇਹਦੇ 'ਚ ਹਿੱਸਾ ਲੈ ਰਹੀ ਹੈ ਔਰ ਹਜੇ ਵੀ ਬਹੁਤ ਸਾਰੇ ਅਗਵਾ ਹੋਏ ਮੁਸਾਫਰ ਨੇ ਜਿਹੜੇ ਉਹ ਡਾਕੂਆਂ ਦੇ ਕਬਜ਼ੇ 'ਚ ਨੇ। ਇਹ ਜਿੰਨੇ ਮੁਸਾਫਰ ਨੇ, ਇਹਨਾਂ ਦਾ ਤਾਲੁਕ ਲਹਿੰਦੇ ਪੰਜਾਬ ਦੇ ਨਾਲ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਸਿੰਧ ਦੇ ਵਿੱਚ ਡਾਕੂਆਂ ਨੇ ਅਗਵਾ ਕੀਤਾ। ਆਖਿਆ ਜਾ ਰਿਹਾ ਹੈ ਕਿ ਇਹ ਕੱਚੇ ਦੇ ਉਹ ਡਾਕੂ ਔਰ ਉਹਨਾਂ ਦੇ ਸਾਥੀ ਨੇ ਜਿਨ੍ਹਾਂ ਨੇ ਸਿੰਧ ਸਰਕਾਰ ਦੇ ਅੱਗੇ ਸਰੈਂਡਰ ਕੀਤਾ ਸੀ ਔਰ ਸਿੰਧ ਸਰਕਾਰ ਨੇ ਉਹਨਾਂ ਨੂੰ ਮਾਫੀ ਦੇ ਦਿੱਤੀ ਸੀ, ਜਦ ਕਿ ਕੱਚੇ ਦੇ ਇਲਾਕੇ 'ਚ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਇਹਨਾਂ ਦਾ ਖਾਤਮਾ ਕਰਨ ਡਈ ਸੀਗੀ, ਜਿਹਦੇ ਤੋਂ ਬਾਅਦ ਇਹ ਭੱਜ ਕੇ ਸਿੰਧ ਜਾ ਲੁਕੇ ਸਨ।